Patiala ਦੇ ਵਾਰਡ ਨੰਬਰ 54 ਅਧੀਨ ਆਉਂਦੇ ਅੰਬੇਡਕਰ ਨਗਰ, ਜਿਸ ਨੂੰ ਕਲਰ ਕਲੋਨੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਅਤੇ ਇਸ ਦੇ ਨਾਲ ਲੱਗਦੇ ਇਲਾਕਾ ਕਾਕਾ ਕਲੋਨੀ ਗਲੀ ਨੰਬਰ 1 ਦਾ ਰਸਤਾ, ਜੋ ਕਿ ਪ੍ਰਤਾਪ ਨਗਰ ਪਾਂਡਵ ਗਲੀ ਨੂੰ ਜਾਂਦਾ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਰਸਤਾ ਬੰਦ ਪਿਆ ਸੀ। ਇਹਨਾਂ ਇਲਾਕਿਆਂ ਦੇ ਵਸਨੀਕ ਪਿਛਲੇ ਕਈ ਸਾਲਾਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ ਇਸ ਰਸਤੇ ਨੂੰ ਖੁਲਵਾਉਣ ਸੰਬੰਧੀ ਮੰਗ ਕਰਦੇ ਆ ਰਹੇ ਸੀ, ਪਰ ਉਕਤ ਰਸਤੇ ਨੂੰ ਖੁਲਵਾਉਣ ਲਈ ਪਿਛਲੀ ਸਰਕਾਰਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ ਸੀ। ਪਰ ਉਸ ਸਮੇਂ ਕਈ ਸਾਲਾਂ ਬਾਅਦ ਇਲਾਕਾ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ, ਜਦੋਂ ਪਟਿਆਲਾ ਸ਼ਹਿਰੀ ਵਿਧਾਇਕ ਸਰਦਾਰ ਅਜੀਤਪਾਲ ਸਿੰਘ ਕੋਹਲੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਾਰਡ ਨੰਬਰ 54 ਦੇ ਕੌਂਸਲਰ ਜਗਮੋਹਨ ਸਿੰਘ ਚੌਹਾਨ ਦੀ ਯੋਗ ਅਗਵਾਈ ਅਤੇ ਉਹਨਾਂ ਦੇ ਯਤਨਾਂ ਸਦਕਾ ਇਸ ਰਸਤੇ ਨੂੰ ਆਵਾਜਾਈ ਲਈ ਖੁਲਵਾ ਦਿੱਤਾ ਗਿਆ। ਸਾਲਾਂ ਤੋਂ ਬੰਦ ਪਏ ਇਸ ਰਸਤੇ ਕਾਰਨ ਇਲਾਕਾ ਵਾਸੀਆਂ ਨੂੰ ਆਵਾਜਾਈ ਸੰਬੰਧੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਆਮ ਆਦਮੀ ਪਾਰਟੀ ਆਗੂ ਅਤੇ ਵਾਰਡ ਨੰਬਰ 54 ਦੇ ਕੌਂਸਲਰ ਜਗਮੋਹਨ ਸਿੰਘ ਚੌਹਾਨ ਨੇ ਦੱਸਿਆ ਕਿ ਨਗਰ ਨਿਗਮ ਕੌਂਸਲਰ ਚੋਣਾਂ ਦੌਰਾਨ ਉਹਨਾਂ ਨੇ ਇਲਾਕੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੇਰੇ ਕੌਂਸਲਰ ਬਣਨ ਤੋਂ ਬਾਅਦ ਇਸ ਰਸਤੇ ਨੂੰ ਪਹਿਲ ਦੇ ਆਧਾਰ ਤੇ ਖੁਲਵਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਉਹ ਵਾਰਡ ਨੰਬਰ 54 ਵਾਸੀਆਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਰਹਿੰਦੇ ਹਨ ਅਤੇ ਉਹ ਆਪਣੇ ਵਾਰਡ ਦੀ ਬਿਹਤਰੀ ਲਈ ਸਮਰਪਿਤ ਹਨ।
ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਜੀਤਪਾਲ ਸਿੰਘ ਕੋਹਲੀ, MLA Patiala ਸ਼ਹਿਰੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਰਸਤਾ ਜਿਹੜਾ ਸਾਡੇ ਅੰਬੇਦਕਰ ਨਗਰ, ਕਲਰ ਕਲੋਨੀ ਤੇ ਇੰਜੀਨੀਅਰ ਇਨਕਲੇਵ, ਕਾਕਾ ਕਲੋਨੀ ਤੇ ਪਾਂਡੋ ਸਟਰੀਟ ਨੂੰ ਆਪਸ 'ਚ ਟੱਚ ਕਰਦਾ ਸੀਗਾ, ਉਹ ਵਿਵਾਦਾਂ ਦੇ ਵਿੱਚ ਸੀਗਾ ਬੜਾ। 40 ਸਾਲ ਤੋਂ ਸਰਕਾਰਾਂ ਆਈਆਂ ਗਈਆਂ, ਕਿਸੇ ਨੇ ਸਾਰ ਨਹੀਂ ਲਿੱਤੀ। ਜਦੋਂ ਮੇਰੀ ਐਮਸੀ ਇਲੈਕਸ਼ਨ ਕੌਂਸਲ ਦੀ ਇਲੈਕਸ਼ਨ ਆਈ ਤਾਂ ਮੇਰੇ ਨਾਲ ਲੋਕਾਂ ਨੇ ਗੱਲ ਕੀਤੀ ਕਿ ਤੁਸੀਂ ਵਾਅਦਾ ਕਰੋ, ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਜਿਹੜਾ ਰਸਤਾ ਆਪਸ 'ਚ ਟੱਚ ਹੁੰਦਾ, ਜੋ ਕਿ ਲੰਮੇ ਸਮੇਂ ਤੋਂ ਬੰਦ ਪਿਆ, ਉਸ ਨੂੰ ਖੁਲਵਾਓਗੇ। ਇਸ ਦੇ ਬਾਰੇ ਮੈਂ ਇਲੈਕਸ਼ਨ ਦੇ ਟਾਈਮ ਸਰਦਾਰ ਅਜੀਤਪਾਲ ਸਿੰਘ ਕੋਹਲੀ, MLA Patiala ਸ਼ਹਿਰੀ ਜੀ ਨੂੰ ਯਾਦ ਕਰ ਮਤਲਬ ਕਿ ਜਾਣੂ ਕਰਾਇਆ। ਉਹਨਾਂ ਨੇ ਕਿਹਾ ਵੀ ਬਿਲਕੁਲ ਠੀਕ ਹੈ, ਇਹ ਰਸਤਾ ਹੋਣਾ ਚਾਹੀਦਾ। ਹੁਣ ਜਦੋਂ ਮੈਂ ਕੌਂਸਲਰ ਬਣਨ ਤੋਂ ਬਾਅਦ ਲੋਕਾਂ ਦੀ ਮੰਗ ਸੀ ਵੀ ਇਹਨੂੰ ਜਲਦੀ ਖੁਲਵਾਓ, ਤੇ ਜਦੋਂ ਹੁਣ ਲੋਕਾਂ ਦੀ ਮੰਗ ਸੀ ਤੇ ਲੋਕ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਦੀ ਮੈਂ ਸੇਵਾ ਕਰਦਾ, ਤਾਂ ਮੇਰਾ ਇੱਕ ਨਿੱਜੀ ਫਰਜ਼ ਬਣ ਜਾਂਦਾ ਵੀ ਜਿਹੜੇ ਲੋਕ ਮੇਰੇ ਨਾਲ ਦਿਨ ਰਾਤ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਮੇਰੇ ਵਾਰਡ ਵਾਸੀ, ਮੈਂ ਉਹਨਾਂ ਲਈ ਆਪਣੀ ਹਰ ਖੂਨ ਦੇ ਕਤਰੇ ਦੀ ਨਾਲ ਉਹਨਾਂ ਦੇ ਲਈ ਜਾਨ ਨਿਛਾਵਰ ਕਰ ਸਕਦਾ। ਰਸਤਾ ਤਾਂ ਕੋਈ ਵੱਡੀ ਗੱਲ ਨਹੀਂ। ਸੋ ਉਸ ਰਸਤੇ ਨੂੰ ਖੁਲਵਾਉਣ ਦੇ ਵਾਸਤੇ ਮੈਂ ਸਾਹਿਬ ਦੇ ਨਾਲ, MLA ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ ਨਾਲ ਗੱਲ ਕੀਤੀ ਤੇ ਕੱਲ੍ਹ ਉਸ ਰਸਤੇ ਨੂੰ ਖੁਲਵਾ ਦਿੱਤਾ ਗਿਆ, ਜਿਸ ਦੇ ਕਾਰਨ ਲੋਕਾਂ ਦੇ ਵਿੱਚ, ਦਿਲਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਲੋਕ ਬੜਾ ਖੁਸ਼ ਨੇ ਵੀ ਇਹ ਰਸਤਾ ਖੁੱਲ੍ਹਣ ਦੇ ਨਾਲ ਸਾਨੂੰ ਬਹੁਤ ਲਾਭ ਮਿਲੇਗਾ। ਇਸ ਰਸਤੇ ਦਾ ਫਾਇਦਾ ਦੇਖੋ, ਜਿਵੇਂ ਕਿ ਕਲਰ ਕਲੋਨੀ, ਅੰਬੇਦਕਰ ਨਗਰ, ਕਾਕਾ ਕਲੋਨੀ ਤੇ ਪ੍ਰਤਾਪ ਨਗਰ, ਪਾਂਡੋ ਸਟਰੀਟ, ਇਹ ਸਾਰਿਆਂ ਨੂੰ ਫਾਇਦਾ ਹੋਣਾ ਜੀ। ਜਦੋਂ ਇਹ ਰਸਤਾ ਹੁਣ ਬਣ ਜਾਣਾ ਹੈਗਾ, ਇਹਦੇ ਅਸੀਂ ਪ੍ਰਪੋਜ਼ਲ ਬਣਾ ਲਿੱਤੀ ਹੈਗੀ, ਇਹਨੂੰ ਪਾਸ ਕਰਾ ਕੇ ਇਹ ਟਾਈਲਾਂ ਵਾਲੀ ਜਾਂ RCC ਸੜਕ ਬਣਾਵਾਂਗੇ। ਹੁਣ ਆਉਣ ਵਾਲੇ ਸਮੇਂ 'ਚ 24 ਨੰਬਰ ਦੇ ਉੱਤੇ ਅੰਡਰਪਾਸ ਬਣਨ ਦਾ ਪ੍ਰੋਸੈਸ ਚੱਲ ਰਿਹਾ ਹੈ। ਇਹ ਸਿੱਧਾ ਰਸਤਾ ਉਸ ਨਾਲ ਮਿਲਦਾ ਹੈ, ਜਿਸ ਨੂੰ ਲੋਕਾਂ ਨੂੰ ਬੜੀ ਸਹੂਲਤ ਮਿਲਣੀ ਆ। ਇਹ 4-5 ਲੋਕ, ਪ੍ਰਤਾਪ ਨਗਰ ਹੋ ਗਿਆ, ਅੰਬੇਦਕਰ ਨਗਰ, ਕਲਰ ਕਲੋਨੀ, ਇੰਜੀਨੀਅਰ ਇਨਕਲੇਵ, ਕਾਕਾ ਕਲੋਨੀ, ਵੀ ਸਿੱਧਾ ਉੱਥੇ ਜਾ ਕੇ ਅੰਡਰਪਾਸ ਤੇ ਨਿਕਲਣਾ ਜੀ।
ਅੱਛਾ, ਵਾਰਡ ਨੰਬਰ 54 ਦੇ ਹੋਰ ਜਿਹੜੇ ਇਲਾਕਾ ਵਾਸੀ ਆ, ਉਹਨਾਂ ਨੂੰ ਕੰਮ ਪੈਂਦਾ, ਤੁਹਾਡੀ ਸੇਵਾਵਾਂ ਦੀ ਲੋੜ ਪੈਂਦੀ ਹੈ, ਉਹਦੇ ਲਈ ਕੋਈ ਮੈਸੇਜ ਕੁਝ ਦੱਸਣਾ ਚਾਹੋਗੇ ਉਹਨਾਂ ਨੂੰ ਵੀ ਕਿੱਥੇ?
ਦੇਖੋ, ਮੈਂ ਆਪਣੇ ਵਾਰਡ ਨੰਬਰ 54 ਦੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਮੈਂ ਕੌਂਸਲਰ ਬਣਨ ਤੋਂ ਪਹਿਲਾਂ ਵੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਸੀ, ਹੁਣ ਵੀ ਹਾਜ਼ਰ ਹਾਂ। ਕਿਸੇ ਨੂੰ ਦਸਤਖਤ ਕਰਾਉਣ ਵੇਲੇ ਮੈਂ ਕਦੇ ਇਹ ਨਹੀਂ ਕਿਹਾ ਵੀ ਰਾਤ ਦੇ 10 ਵਜੇ ਨੇ ਜਾਂ ਸਵੇਰ ਦੇ 6 ਵਜੇ ਨੇ, ਜਾਂ ਮੈਂ ਰਸਤੇ 'ਚ ਖੜ੍ਹ ਕੇ ਮੈਨੂੰ ਕੋਈ ਵੀ ਰੋਕ ਕੇ ਕਹਿ ਦੇ ਵੀ ਅਸੀਂ ਸਾਈਨ ਕਰਨੇ, ਮੈਂ ਕਹਿੰਦਾ ਲਿਆਓ ਹੁਣੀ ਲਿਆਓ। ਉਹ ਪੁੱਛਦੇ ਨੇ ਮੋਹਰ ਹੈਗੀ ਆ? ਮੈਂ ਕਿਹਾ ਮੋਹਰ ਮੇਰੇ ਕੋਲ ਹਰ ਸਮੇਂ ਹੈ, ਤੁਸੀਂ ਲੈ ਕੇ ਦਿੱਤੀ ਹੈ ਮੋਹਰ।
ਯਾਨੀ ਕਿ ਹਰ ਟਾਈਮ ਤੁਹਾਡੇ ਕੋਲੇ ਜਿਹੜੀ ਸਟੈਂਪ ਹੈਗੀ ਹੈ, ਉਹ ਤੁਹਾਡੇ ਕੋਲੇ ਹੀ ਹੁੰਦੀ ਹੈ।
ਮੈਂ ਕਹਿੰਦਾ ਰਿਪੋਰਟਰ ਸਾਹਿਬ, ਤੁਸੀਂ ਹੁਣ ਵੀ ਦੇਖੋਗੇ ਮੇਰੀ ਜੇਬ ਦੇ ਵਿੱਚ ਸਟੈਂਪ ਹੈ।
ਠੀਕ ਹੈ ਸਰ, ਠੀਕ ਹੈ, ਠੀਕ ਹੈ। ਯਾਨੀ ਕਿ ਤੁਸੀਂ ਕਿਤੇ ਵੀ, ਮਤਲਬ ਕਿ ਤੁਹਾਡੇ ਕੋਲ ਆਉਣ ਦੀ ਵੀ ਲੋੜ ਨਹੀਂ, ਤੁਸੀਂ ਆਪੇ ਚਲੇ ਜਾਂਦੇ ਹੋ ਲਾਉਣ। ਇਹ ਬਹੁਤ
ਮੈਂ ਕਿਹਾ ਜੀ, ਤੁਸੀਂ ਮੇਰੇ ਵਾਰਡ ਦੇ ਵਿੱਚ ਜਾਓ, ਤੁਸੀਂ ਲੋਕਾਂ ਤੋਂ ਇਹ ਜਾਣਕਾਰੀ ਹਾਸਲ ਕਰੋ ਵੀ MC ਦਾ ਜਿਹੜਾ ਕਾਰਜਕਾਲ ਹੈ ਉਹ ਕਿਵੇਂ ਦਾ। ਜਿਵੇਂ ਪੁਰਾਣੇ MC ਕਹਿੰਦੇ ਸੀ ਵੀ ਅੱਜ ਰੱਖ ਕੇ ਜਾਓ ਤੇ ਕੱਲ੍ਹ ਨੂੰ ਕਾਗਜ਼ ਮਿਲਣਗੇ, ਉਹ ਮੈਂ ਰਵਾਇਤ ਹੀ ਖਤਮ ਕਰ ਦੇਣੀ ਹੈ ਜੀ।